ਹਾਂ, ਪਖੰਡ ਦੀ ਵੀ ਯਾਰ ਇੱਕ ਹੱਦ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਇੱਕ ਪਖੰਡ ਆ ਜਿਹੜਾ ਇੱਕ ਹਿਸਾਬ ਸਾਰ ਦਾ ਹੁੰਦਾ ਗਾ। ਦੇਖਦੇ ਜਾਇਓ ਕੀ ਕੁਛ ਹੋ ਰਿਹਾ ਦੁਨੀਆ ਦੇ ਵਿੱਚ। ਹਰ ਦਿਨ ਨਵੀਂ ਤੋਂ ਨਵੀਂ ਆਪਾਂ ਵੀਡੀਓ ਦੇਖਦੇ ਹਾਂ। ਲੋਕਾਂ ਦਾ ਜਿਹੜਾ ਪਰਮਾਤਮਾ ਤੋਂ ਵਿਸ਼ਵਾਸ ਉੱਠ ਚੱਲਿਆ। ਇਹਨਾਂ ਬਾਬਿਆਂ ਕੋਲੇ ਜਾ ਜਾ ਕੇ ਯਾਰ ਇਸ ਤਰ੍ਹਾਂ ਇਲਾਜ ਕਰਵਾਉਂਦੇ ਨੇ। ਬਾਈ ਜੀ, ਤੁਸੀਂ ਦੇਖੋ ਕੀ ਕੀ ਕਹਿ ਸਕੋਗੇ, ਕੀ ਕਹੋਗੇ, ਕੋਈ ਸ਼ਬਦ ਨਹੀਂ ਕਹਿਣ ਨੂੰ। ਇਹ ਮਾਰਕੀਟ ਵਿੱਚ ਨਵਾਂ ਪਖੰਡੀ ਬਾਬੇ ਬਾਰੇ ਵੀ ਤੁਸੀਂ ਦੇਖ ਲਓ। ਇੰਨਾ ਪਖੰਡ, ਇੰਨਾ ਪਖੰਡ, ਹੱਦ ਹੋਈ ਪਈ ਆ ਯਾਰ ਲੋਕਾਂ ਦੀ। ਪਰਮਾਤਮਾ ਤੋਂ ਜਿਹੜਾ ਲੋਕਾਂ ਦਾ ਵਿਸ਼ਵਾਸ ਸੀ ਉਹ ਉੱਡ ਸਕਿਆ। ਪਰ ਇਹਨਾਂ ਦੇ ਘਰ ਦੇ ਇਹਨਾਂ ਨੂੰ ਤੋਰ ਪਤਾ ਨਹੀਂ ਕਿਵੇਂ ਦਿੰਦੇ ਆ। ਚੇਲੀਆਂ ਵੀ ਦੇਖ ਲਓ, ਕੁੜੀਆਂ ਰੱਖੀਆਂ ਹੋਈਆਂ ਤੁਸੀਂ, ਨਿੱਕੀ ਨਿੱਕੀ ਉਮਰ ਦੀਆਂ ਕੁੜੀਆਂ ਨੇ ਜਿਹੜੀਆਂ ਚੇਲੀਆਂ ਰੱਖੀਆਂ ਹੋਈਆਂ ਗੀਆਂ। ਬਾਬਿਆਂ ਨੇ ਕਮਾਲ ਕਰਤੀ ਯਾਰ। ਬਾਈ, ਇਸ ਤਰ੍ਹਾਂ ਦੇ ਬਾਬੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਇਲਾਜ ਕਰਦੇ ਨੇ। ਜ਼ਿਆਦਾ ਇਹ ਬਾਬਿਆਂ ਨੂੰ ਜਿਹੜਾ ਉੱਪਰ ਲਿਆਉਣ ਵਾਲਿਆਂ ਦਾ ਹੱਥ ਆ, ਸਭ ਤੋਂ ਵੱਡਾ ਔਰਤਾਂ ਦਾ ਗਾ। ਮਸ਼ਹੂਰ ਕਰਨ ਦੇ ਵਿੱਚ ਔਰਤਾਂ ਹੁੰਦੀਆਂ ਗੀਆਂ, ਔਰਤਾਂ ਹੀ ਜਾਂਦੀਆਂ ਬਾਬਿਆਂ ਕੋਲੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀਆਂ ਹਰਕਤਾਂ ਗਾ ਜਿਹੜਾ ਬਾਬਾ ਕਰਦਾ ਗਾ, ਕੀ ਕੀ ਕਾਂਡ ਕਰਦੇ। ਤੁਸੀਂ ਇਲਾਜ ਦੇਖ ਲਓ, ਇਲਾਜ ਕਿਸ ਚੀਜ਼ ਨਾਲ ਕਰ ਰਿਹਾ ਗਾ। ਬਾਬਿਆਂ ਉੱਤੇ ਪਹੁੰਚੀ ਪਈ ਆ ਦੁਨੀਆ। ਪਖੰਡ ਦੀ ਵੀ ਜੇ ਕਹਿ ਲਈਏ ਇੱਕ ਲਿਮਟ ਹੁੰਦੀ ਆ। ਅੰਧ ਵਿਸ਼ਵਾਸ ਆ ਯਾਰ ਸਾਰਾ, ਉਹਦੀ ਵੀ ਕੋਈ ਨਾ ਕੋਈ ਲਿਮਟ ਹੁੰਦੀ ਆ। ਇੰਨਾ ਬੰਦਾ ਜਿਹੜਾ ਅੰਧ ਵਿਸ਼ਵਾਸੀ ਨਾ ਹੋਵੇ ਵੀ ਕੁਛ ਦਿਖੀ ਨਾ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਹਰ ਰੋਜ਼ ਆਪਾਂ ਨਵੇਂ ਤੋਂ ਨਵੇਂ ਦੇਖਦੇ, ਤੁਸੀਂ ਹਜੇ ਫੁੱਲ ਵੀਡੀਓ ਦੇਖਿਓ ਐਂਡ ਤੱਕ, ਕੀ ਕੁਛ ਕਰੂਗਾ ਇਹ। ਤੇ ਇਹਨੂੰ ਸ਼ੇਅਰ ਵੀ ਕਰੋ ਗਰੁੱਪਾਂ ਵਿੱਚ ਵੀ ਇਹੋ ਜਿਹੇ ਬਾਬਿਆਂ ਦਾ ਜਿਹੜਾ ਪਰਦਾ ਸਾਫ਼ ਹੋ ਜਾਊ। ਹਜੇ ਰੁਕ ਜਾਓ, ਤੁਸੀਂ ਦੇਖ ਲਓ, ਇਲਾਜ ਕਰਨ ਦਾ ਤਰੀਕਾ ਦੇਖ ਲਓ ਤੁਸੀਂ ਬਾਬੇ ਦਾ, ਹਜੇ ਕੀ ਕੁਛ ਕਰੂਗਾ, ਤੁਹਾਡੀਆਂ ਵੀ ਅੱਖਾਂ ਖੜ੍ਹ ਜਾਣਗੀਆਂ ਦੇਖ ਕੇ ਵੀਡੀਓ। ਇਸ ਤਰ੍ਹਾਂ ਦੀਆਂ ਵੀਡੀਓ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਆਉਂਦੀਆਂ ਹੈਗੀਆਂ ਤੇ ਪਰਦੇ ਫਾਸ਼ ਹੁੰਦੇ ਨੇ ਬਾਬਿਆਂ ਦੇ। ਲੋਕ ਨੇ ਜਿਹੜੇ ਉਹ ਫੇਰ ਵੀ ਨਹੀਂ ਸਮਝਦੇ। ਪਤਾ ਨਹੀਂ ਲੋਕ ਕੀ ਦੁਨੀਆ ਅੱਖਾਂ ਦੇਖੀ ਬੈਠੇ ਆ। ਇਹ ਨਹੀਂ ਪਤਾ ਵੀ ਵੀਡੀਓ ਅਸਲੀ ਆ ਚਾਹੇ ਫੇਕ ਆ ਗਈ, ਪਰ ਦੁਨੀਆ ਦੇ ਵਿੱਚ ਜਿਹੜਾ ਇਹ ਕੁਛ ਚੱਲ ਰਿਹਾ ਗਾ। ਤੇ ਵੀਡੀਓ ਓਰੀਜਨਲ ਆ ਚਾਹੇ ਕੋਈ ਊਂ ਬਣਾਈ ਵੀ ਆ, ਇਹਦੇ ਬਾਰੇ ਆਪਾਂ ਕਰਦੇ ਨਹੀਂ, ਪਰ ਇਹ ਅੰਧ ਵਿਸ਼ਵਾਸ ਜਿਹੜਾ ਲੋਕਾਂ ਦਾ ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਚੱਲ ਰਿਹਾ। ਉਹ ਨਿੱਕੀਆਂ ਨਿੱਕੀਆਂ ਚੇਲੀਆਂ ਰੱਖੀਆਂ ਤੁਸੀਂ ਦੇਖ ਸਕਦੇ ਹੋ ਕਿੰਨਾ ਥੋੜ੍ਹੀ ਥੋੜ੍ਹੀ ਉਮਰ ਦੀਆਂ। ਜਿਹੜਾ ਪਰਮਾਤਮਾ ਗਾ ਇੱਕੋ ਹੀ ਹੈਗਾ, ਸ੍ਰਿਸ਼ਟੀ ਸਾਜਣ ਵਾਲਾ ਐਡਾ ਵੱਡਾ ਗਾ। ਲੋਕ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਿਹੜੇ ਧੱਕੇ ਖਾਣੋਂ ਨਹੀਂ ਹਟਦੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇਲਾਜ ਕਰਿਆ ਇਹਨੇ। ਵੱਡੇ ਵੱਡੇ MBBS ਇੱਥੇ ਡਾਕਟਰ ਪਏ ਨੇਗੇ, ਤੁਸੀਂ ਦੇਖ ਸਕਦੇ ਹੋ। ਲੈ ਦੇਖ ਕੇ ਵੀਡੀਓ ਕਮਾਲ ਹੀ ਕਰਤੀ। ਤੁਸੀਂ ਦੇਖ ਸਕਦੇ ਲੈ ਕਿਸ ਤਰ੍ਹਾਂ ਜਿਹੜਾ ਉਹ ਕਰਦਾ। ਇਸ ਤਰ੍ਹਾਂ ਦੀ ਦੁਨੀਆ ਗੀ ਕੋਈ। ਵੀਡੀਓ ਨੂੰ ਸ਼ੇਅਰ ਕਰੋ ਯਾਰ, ਇਹ ਪਖੰਡਵਾਦ ਦਾ ਜਿਹੜਾ ਪਰਦਾ ਫਾਸ਼ ਹੋ ਜੇ ਇਹ ਨਕਲੀ ਬਾਬੇ ਦਾ।